ਇੱਕ ਹੋਰ ਟ੍ਰੈਂਡ ਚੱਲਿਆ ਹੁਣ, ਮੈਂ ਵੀ ਬੇਨਤੀ ਕਰਦੇ ਹਾਂ ਕਿ ਆਪਣੇ ਆਪ ਨੂੰ ਕਹੋ ਤੁਸੀਂ ਵੀ ਮੈਂ ਤਾਂ ਤਕੜਾ ਨਿਰੋਗ ਆ, ਮੈਨੂੰ ਕਿਹੜਾ ਕੁਝ ਹੋਇਆ, ਵੀ ਉਹ ਤੁਸੀਂ ਸੱਚੀ ਮੁੱਚੀ ਹੋ ਜਾਓਗੇ। ਜਿਹਦੇ ਬਾਪੂ ਦੇ ਚਰਨਾਂ ਤੇ ਤੁਸੀਂ ਬੈਠੇ ਹੋ ਨਾ, ਇੱਥੇ ਇਹ ਗੱਲ ਦੀ ਇਜਾਜ਼ਤ ਨਹੀਂ ਹੈਗੀ। ਹੁਣ ਮੰਨ ਲਓ ਵੀ ਬਜ਼ੁਰਗ ਬੰਦਾ ਹੈ, ਬਜ਼ੁਰਗ, ਉਹ ਕਹੀ ਜਾਵੇ ਮੈਂ ਤਾਂ 20 ਸਾਲ ਦਾ ਨੌਜਵਾਨ ਹਾਂ, ਵੀ ਮੈਂ ਤਾਂ ਹੱਟਾ ਕਟਾ, ਵੀ ਮੈਨੂੰ ਤਾਂ ਕੁਝ ਹੋਇਆ ਨਹੀਂ, ਉਹਦੇ ਜਵਾਨੀ ਆ ਸਕਦੀ ਹੈ ਕਦੇ? ਨਹੀਂ ਆ ਸਕਦੀ। ਇਹ ਝੂਠੇ ਦਲਾਸੇ ਦੇਣੇ ਨੇ ਆਪਣੇ ਆਪ ਨੂੰ ਵੀ ਐ ਵੀ ਕੁਝ ਹੋ ਜਾਊਗਾ। ਇਹ ਬਿਲਕੁਲ ਗੁਰਮਤਿ ਦੇ ਵਿਪਰੀਤ ਗੱਲਾਂ ਨੇ। ਮਹਾਰਾਜ ਕਹਿੰਦੇ ਹਮ ਮੈਲੇ ਤੁਮ ਉਜਲ ਕਰਦੇ। ਬੰਦਾ ਜਿਹਨੇ ਕਤਲ ਕਰਿਆ ਹੋਵੇ, ਵਿਭਚਾਰੀ ਹੋਵੇ, ਭ੍ਰਿਸ਼ਟ ਅਤਿਆਚਾਰੀ ਹੋਵੇ, ਉਹ ਕਹੀ ਜਾਵੇ ਮੈਂ ਤਾਂ ਸੱਚਾ ਸੁੱਚਾ ਇਨਸਾਨ ਆ, ਮੈਂ ਕਿਹੜਾ ਕਿਸੇ ਨੂੰ ਕੁਛ ਕਿਹਾ। ਲੈ ਦੂਸਰੀ ਗੱਲ, ਕੋਈ ਸ਼ਰਾਬੀ ਕਬਾਬੀ ਹੈ, ਉਹ ਕਹੀ ਜਾਵੇ ਲੈ ਜੀ ਆਪਾਂ ਤਾਂ ਵੈਸ਼ਨੂੰ ਬੰਦੇ ਆ, ਆਪਾਂ ਤਾਂ ਕਿਸੇ ਚੀਜ਼ ਦੇ ਹੱਥ ਹੀ ਨਹੀਂ ਲਾਉਂਦੇ, ਕੀ ਉਹ ਸਮਾਜ ਉਹਤੇ ਯਕੀਨ ਕਰ ਲਏਗਾ ਜਾਂ ਉਹ ਕਹਿਣ ਨਾਲ ਵੈਸ਼ਨੂੰ ਹੋ ਜਾਏਗਾ? ਨਹੀਂ, ਬਿਲਕੁਲ। ਪਰ ਇੱਥੇ ਤੇ ਜੋ ਕੁਛ ਤੁਸੀਂ ਹੈਗੇ ਹੋ ਨਾ, ਉਹ ਪ੍ਰਵਾਨ ਕਰੋ ਵੀ ਮਹਾਰਾਜ ਅਸੀਂ ਤੇ ਸਾਨੂੰ ਤੇ ਕਿਸੇ ਚੀਜ਼ ਦਾ ਪਤਾ ਨਹੀਂ। ਤੁਸੀਂ ਪੜ੍ਹਦੇ ਆ ਨਾ, ਅੰਧੁਲਾ ਨੀਚ ਜਾਤ ਪਰਦੇਸੀ, ਇਹ ਆ ਅਸੀਂ। ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਤਾਤਾ, ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਜੇ ਬੰਦਾ ਇਹ ਕਹੀ ਜਾਵੇ ਵੀ ਮੈਂ ਮੌਤ ਤੋਂ ਬਚਣਾ ਹੈ, ਮੌਤ ਮੈਨੂੰ ਆ ਨਹੀਂ ਸਕਦੀ, ਲੈ ਮੈਂ ਕਿਹੜਾ ਮੌਤ ਤੋਂ ਡਰਦਾ। ਡਰਨਾ ਕੁਝ ਹੋਰ ਗੱਲ ਹੈ, ਮੌਤ ਨੇ ਆ ਕੇ ਤੈਨੂੰ ਝਪਟ ਮਾਰ ਲੈਣੀ, ਉਹ ਬਹੁਤ ਫਰਕ ਹੈ। ਗੱਲਾਂ ਕਹਿਣੀਆਂ ਤੇ ਕਰਨੀ 'ਚ ਬੜਾ ਗੁਰਮੁਖ ਪਿਆਰੋ ਦਿਨ ਰਾਤ ਦਾ ਅੰਤਰ ਹੁੰਦਾ ਹੈ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਨ ਕੀ ਮਨ ਹੀ ਮਾਹਿ ਰਹੀ, ਨਾ ਹਰ ਭਜੇ ਨ ਤੀਰਥ ਸੇਵੇ ਚੋਟੀ ਕਾਲ ਗਹੀ।